ਰੁਪਈਆ, ਦੋ ਸੌ ਬਿਆਲੀ ਮਹੀਨੇ ਦਾ ਡੀਏ ਦਾ ਬਕਾਇਆ, ਡੀਏ ਦਾ ਬਕਾਇਆ। ਅਸੀਂ ਕੈਸ਼ਲੈਸ ਸਕੀਮ ਮੰਗਦੇ ਹਾਂ। ਸਾਨੂੰ ਇਹਨਾਂ ਨੇ ਦੇਣਾ ਦਾ ਕਿਹਾ ਸੀ, ਸਗੋਂ ਪ੍ਰੈਸ ਦੇ ਵਿੱਚ ਐਡੀ ਵੱਡੀ ਗੱਲ ਉਲਾਰਤੀ ਵੀ ਬਹੁਤ ਵੱਡਾ ਤੋਹਫਾ ਦੇ ਰਹੇ ਆ, ਬਹੁਤ ਵੱਡਾ ਤੋਹਫਾ ਦੇ ਰਹੇ ਆ। ਸਾਡਾ ਆਪਣਾ ਡਿਊਜ਼ ਜਿਹੜੀ ਕਿ ਡਿਊ ਹਨ ਇਹਨਾਂ ਵੱਲ ਤਰਵੰਜਾ ਪਰਸੈਂਟ ਡੀਏ ਆ, ਹੁਣ ਬਿਆਲੀ ਕੀਤਾ, ਮਿਲਣਾ ਸ਼ੁਰੂ ਨਹੀਂ ਹੋਇਆ। ਉਹ ਵੀ ਇੱਕ ਤੇਈ ਤੋਂ ਕੀਤਾ ਤੇ ਬਾਰਾਂ ਤੇ ਦਸ ਬਾਈ ਮਹੀਨੇ ਦਾ ਬਕਾਇਆ ਇਹ ਖਾ ਗਏ। ਕਹਿਣ ਦਾ ਭਾਵ
ਕੀਤਾ ਜਾ ਰਿਹਾ ਹੈ। ਜਿੱਥੇ ਅੱਜ ਸਰਕਾਰ ਨੇ ਲੋਕਾਂ ਦੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਨੇ, ਉੱਥੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਪੂਰੀ ਐਸ਼ੋ ਇਸ਼ਰਤ ਕਰ ਰਿਹਾ ਹੈ ਤੇ ਪੰਜਾਬ ਦਾ ਖਜ਼ਾਨਾ ਜਿਹੜਾ ਤੁਹਾਡੇ ਟੈਕਸਾਂ ਦੇ ਨਾਲ ਭਰਿਆ ਜਾ ਰਿਹਾ ਹੈ, ਉਸ ਟੈਕਸਾਂ ਦੇ ਭਰੇ ਹੋਏ ਖਜ਼ਾਨੇ ਨੂੰ ਅੱਜ ਲਗਾਤਾਰ ਲੁੱਟਿਆ ਜਾ ਰਿਹਾ ਹੈ। ਇਸ ਕਰਕੇ ਤੁਹਾਨੂੰ ਇਹ ਕਹਿਣ ਵਾਸਤੇ ਆਏ ਆ, ਆਹ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਇਹ ਸਰਕਾਰ ਨੂੰ ਹਾਰ ਦਾ ਮੂੰਹ ਦਿਖਾ ਦਿਓ। ਹਾਰ ਨਿਸ਼ਚਿਤ ਹੈ, ਪਰ ਹੁਣ ਸਵਾਲ ਹੈ ਇਹਨਾਂ ਦੀ ਜ਼ਬਾਨ ਜ਼ਬਤ ਕਰਾ ਦਿਓ ਬਰਨਾਲੇ ਹਲਕੇ ਦੇ ਅੰਦਰੋਂ। ਇਸ ਕਰਕੇ ਅਸੀਂ ਪੂਰੀ ਆਸ ਰੱਖਦੇ ਹਾਂ ਇਹ ਸਰਕਾਰ ਦੀ, ਜਿੱਥੇ ਅੱਜ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ, ਉੱਥੇ ਬਰਨਾਲਾ ਨਿਵਾਸੀ, ਬਰਨਾਲਾ ਵਿਧਾਨ ਸਭਾ ਹਲਕੇ ਦੇ ਲੋਕ ਇਹ ਸਰਕਾਰ ਨੂੰ ਇੱਥੋਂ ਹਰਾ ਕੇ ਇਹਨਾਂ ਨੂੰ ਸਬਕ ਸਿਖਾਉਣ ਲਈ ਮਜਬੂਰ ਕਰਨਗੇ। ਇਸ ਕਰਕੇ ਆਓ, ਇਹ ਚੋਣਾਂ ਤੋਂ ਬਾਅਦ ਵੀ ਸਾਰੇ ਕਿਰਤੀ ਲੋਕ, ਮਜ਼ਦੂਰ, ਮੁਲਾਜ਼ਮ, ਕਿਸਾਨ, ਦੁਕਾਨਦਾਰ, ਆਓ ਇਕੱਠੇ ਹੋ ਕੇ ਆਪਣੇ ਭਵਿੱਖ ਦੇ ਨਕਸ਼ੇ ਨੂੰ ਆਪ ਬਣਾਈਏ। ਤਾਂ ਪਾਈਆਂ ਸਨ ਤੇ ਉਹ ਸਰਕਾਰ ਨੇ ਤੁਹਾਡੇ ਸਾਰੇ ਤਬਕਿਆਂ ਦੇ ਨਾਲ ਜਿਹੜੇ ਝੂਠੇ ਵਾਅਦੇ ਕੀਤੇ ਸੀਗੇ, ਇਹ ਸਰਕਾਰ ਨੇ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਤੁਹਾਡੇ ਨਾਲ ਕੀਤੇ ਵਾਅਦਿਆਂ ਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਉਲਟਾ ਇਹਨਾਂ ਨੇ ਕੇਂਦਰ ਸਰਕਾਰ ਦੇ ਨਾਲ ਰਲ ਕੇ ਤੁਹਾਡੇ ਸਾਹਮਣੇ ਹੈ ਕਿਵੇਂ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਅੱਜ ਮੰਡੀਆਂ 'ਚ ਰੋਲਿਆ ਜਾ ਰਿਹਾ ਹੈ ਤੇ ਕਿਵੇਂ ਕੇਂਦਰ ਤੇ ਸੂਬਾ ਸਰਕਾਰ ਵੱਲੋਂ ਮਹਿੰਗਾਈ ਦੇ ਵਿੱਚ ਲਗਾਤਾਰ ਵਾਧਾ ਕੀਤਾ ਜਾ ਰਿਹਾ ਹੈ। ਅੱਜ ਪੰਜਾਬ ਦੇ ਅੰਦਰ ਖਨਨ ਮਾਫੀਆ ਹੋਵੇ, ਨਸ਼ਾ ਮਾਫੀਆ ਹੋਵੇ।
ਉਹ ਪਿਛਲੇ ਸਪੀਕਰ ਵਾਲੇ ਸਾਥੀਆਂ ਨੂੰ ਬੇਨਤੀ ਆ ਵੀ ਇਹ ਜਿਹੜਾ ਸਪੀਕਰ ਵਾਲੀ ਗੱਡੀ ਆ, ਥੋੜਾ ਜਿਹਾ ਪਿੱਛੇ ਕਰ ਲਓ ਵਿਚਾਲੇ ਦੇ ਨੂੰ, ਕਿਉਂਕਿ ਤੁਹਾਡੇ ਨਾਅਰੇ ਆਪਸ ਵਿੱਚ ਆਪਣੇ ਰਲ ਗੱਡ ਹੋ ਰਹੇ ਆ, ਕਿਸੇ ਨੂੰ ਕੁਝ ਪਤਾ ਨਹੀਂ ਲੱਗ ਰਿਹਾ। ਸੋ ਕਿਰਪਾ ਕਰਕੇ ਬੇਨਤੀ ਹੈ, ਇੱਥੇ ਰੋਕ ਕੇ ਪਿੱਛੇ ਕਰ ਲਓ ਇਹਨਾਂ ਨੂੰ।
ਆਟੋ ਵਾਲਿਆਂ ਨੂੰ ਬੇਨਤੀ ਹੈ ਬਾਈ, ਇੱਥੇ ਰੋਕ ਲਾ ਥੋੜਾ ਜਿਹਾ ਗਾਂਹ ਕਰਕੇ।
ਉਹ ਸਾਥੀ ਅੱਗੇ ਜਾਣ, ਉਹ ਪਿੱਛੇ ਰਹਿ ਜਾਓ। ਸਾਥੀ ਜੀ, ਤੁਸੀਂ ਥੋੜਾ ਅੱਗੇ ਕਰ ਲਓ।
ਪੰਜਾਬ ਸਰਕਾਰ ਦੇ ਮੁਲਾਜ਼ਮ ਵੱਲੋਂ ਗਿੱਦੜਬਾਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ
ਮੁਰਦਾਬਾਦ, ਝਾੜੂ ਤੀਲਾ ਤੀਲਾ ਕਰੋ, ਝਾੜੂ ਤੀਲਾ ਤੀਲਾ ਕਰੋ। ਲੇਖਰਾਜ ਲੁੱਟਰ ਜੀ, ਉਹ ਦੋ ਚਾਰ ਮਿੰਟ ਵਾਸਤੇ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਟੈਂਪੂ ਵਾਲੇ ਨੂੰ ਬੇਨਤੀ ਆ ਵੀ ਰੋਕ ਲਾ ਦੋ ਮਿੰਟ।
ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਦੋਸਤੋ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।